ਜਾਂਦੇ।
ਇਹ ਫੋਨ ਹੀ ਨਾ ਖੋਹ ਲੈਣ ਇਹ, ਹਨਾ?
ਫੋਨ ਖੋਲਣਾ।
ਆਓ ਦੇ, ਉਹ ਚੜੇ ਉੱਤੇ। ਚਲੋ ਚਲੀਏ ਯਾਰ। ਉਹ ਦੇਖੋ ਉੱਤੇ ਪੌੜੀਆਂ ਵੀ ਬਣੀਆਂ ਵਾ। ਹੈ
ਪਰੇ ਹੋਣਾ ਰਾਹ ਕਿਤੇ ਜਾਣ ਨੂੰ।
ਇਹ ਉਹਦਾ ਸਾਰਾ ਜੰਗਲ ਨਾਲ ਘਿਰਿਆ ਨਾ, ਸਾਰਾ ਹੀ ਜੰਗਲਾਂ ਨਾਲ ਘਿਰਿਆ। ਅੱਛਾ, ਇੱਧਰ ਕੀ ਬਣਾਇਆ? ਰਹਿਣ ਰਹਿਣ ਨੂੰ ਬਣਾਇਆ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ। ਤਲਵਾੜੇ ਤੋਂ ਪੈਂਦੀ ਅੱਠ ਕੁ ਕਿਲੋਮੀਟਰ ਹਨਾ ਦੂਰ ਜਗ੍ਹਾ। ਬਾਬਾ ਸ਼੍ਰੀ ਚੰਦ ਜੀ ਜਗ੍ਹਾ। ਹਾਂਜੀ ਹਾਂਜੀ ਹਾਂਜੀ, ਲੈ ਲਿਆ ਪ੍ਰਸ਼ਾਦ, ਲੈ ਲਓ। ਮਾੜੀ ਜਿਹੀ ਫੋਟੋ ਖਿੱਚ ਲਓ, ਘਰਦਿਆਂ ਦਿਖਾਉਂਦੇ। ਇਹ ਆ ਜੀ ਕੀ ਬੱਬੂ, ਇਹ ਤਲਵਾੜੇ ਚ ਪੈਂਦੀ ਨਾ ਉਹ ਤਾਂ ਜਗ੍ਹਾ ਬੱਬੂ, ਕਿ ਹਿਮਾਚਲ ਚ ਪੈ ਜਾਂਦੀ? ਤਲਵਾੜੇ ਚ ਹੈ ਨਾ। ਤਲਵਾੜੇ ਤੋਂ ਕਿੰਨੀ ਦੂਰ ਹੋਊਗੀ? ਅੱਠ ਕੁ ਕਿਲੋਮੀਟਰ ਹੋਣੀ, ਅੱਠ ਕਿਲੋਮੀਟਰ ਹੋਣੀ ਹੈ ਨਾ।
ਤਲਵਾੜੇ ਤੋਂ ਨਹੀਂ, ਘੱਟ, ਛੇ ਕੁ ਕਿਲੋਮੀਟਰ।
ਹੂੰ ਅੱਛਾ, ਕੂਆ। ਇਹ ਹੈ ਜੀ ਘਾਟੀ। ਬਹੁਤ ਸੋਹਣੀ ਜਗ੍ਹਾ ਬਣਾਈ ਬੱਬੂ ਉਦਾਂ ਨਾ, ਕਾਫੀ ਪੁਰਾਣੀ ਇਮਾਰਤ ਆ। ਆਹ ਇਹ ਲੰਗਰ ਭੰਡਾਰਾ ਆਇਆ ਬੱਬੂ ਇੱਧਰ। ਓਏ ਉੱਧਰ ਵੀ ਜਗ੍ਹਾ ਹੈਗੀ ਆ ਬੱਬੂ, ਉੱਧਰ ਵੀ ਜਾਂਦੇ ਨਾ।
ਉੱਧਰ।
ਬਾਬਾ ਸ਼ਾਂਤ ਆ ਨਾ ਜਗ੍ਹਾ।
ਹੂੰ।
ਚਲੀਏ ਉੱਧਰ ਅੱਗੇ ਮੱਥਾ ਟੇਕ ਕੇ ਆਉਂਦੇ ਆ।
ਕਿਧਰ?
ਆ ਇੱਧਰ ਵੀ ਚੱਲਦੇ ਆ। ਬਹੁਤ ਹੀ ਸ਼ਾਂਤ ਜਗ੍ਹਾ ਆ ਯਾਰ। ਉਹ ਸਾਡਾ ਬੱਬੂ ਨਿੱਕੂ ਚੱਕੀ ਆ। ਬੱਬੂ ਇੱਧਰ ਵੀ ਆ ਗਈ ਓਏ ਮੱਥਾ ਟੇਕਣ। ਬਤਾਹਾ ਵਾਲਾ
ਹੋਰ ਭੈਣ ਜਿੱਥੇ ਕੈਮਰੇ ਠੋਕੇ ਤੇ।
ਰਸਤੇ ਦੇਖੋ ਜਰਾ, ਭੈਣ ਚੋਦ ਘੁਮਾਤਾ ਇਹਨੇ।
ਆਪਣੇ ਆਪ ਹਾਂ ਆ ਜੰਨਤ।
ਦੇਖੋ ਬਈ ਦੇਖੋ, ਆਹ ਬਹੁਤ ਚੀਜ਼ ਬਣੀ ਕਿਤੇ ਕਾਇਮ। ਉਹ ਇੱਧਰ ਨੂੰ ਕੱਢਣਾ ਸੀ ਬੱਬੂ। ਰੁਕ ਜਾ ਰੁਕ ਜਾ, ਅੱਗੇ ਆਉਣਾ। ਓਏ ਹੁਣ ਐ ਵੀ ਹੁਣ ਅੱਗੇ ਨਿਕਲੇ ਆ ਬਾਥੂ ਦੀ ਲੜੀ 'ਚ। ਵਿਦ ਸਾਡਾ ਬੱਬੂ ਨਿੱਕੂ ਚੱਕੀ ਆ। ਦੇਖ ਆਪਾਂ ਵੀਡੀਓ ਬਣਾ ਦਿੰਨੇ ਤੇਰੀ ਉਦਾਂ। ਏਰੀਆ ਦੇਖ ਆਕੇ ਯਾਰ, ਏਦਾਂ ਹੀ ਖੁਸ਼ ਰਹਿਣਾ ਹੁਣ ਘੁੰਮ ਫਿਰ ਕੇ ਯਾਰ। ਘੁੰਮੋ ਫਿਰੋ, ਐਸ਼ ਕਰੋ, ਲੋਕ ਨਜ਼ਾਰੇ ਲਵੋ।
ਨਜ਼ਾਰੇ ਲਓ ਜ਼ਿੰਦਗੀ ਦੇ।
ਕਿਸੇ ਪਿੱਛੇ ਤੜਫਣ ਤਰਸਣ ਨਾਲੋਂ ਚੰਗਾ ਕਿ ਵਾਤਾਵਰਨ ਨੂੰ ਵੇਖਿਆ ਜਾਵੇ, ਵਾਤਾਵਰਨ ਨੂੰ ਮਹਿਸੂਸ ਕੀਤਾ ਜਾਵੇ। ਕਿਉਂ ਬਾਈ, ਸਹੀ ਗੱਲ ਆ ਨਾ?
ਬਿਲਕੁਲ ਜੀ ਬਿਲਕੁਲ।
ਕੋਈ ਵਿਚਾਰ ਦੇਣੇ ਹੋਣ?
ਨਾ ਨਾ ਕੋਈ ਵਿਚਾਰ ਨਹੀਂ, ਬਸ ਜੰਨਤ ਵਿੱਚ ਪਹੁੰਚ ਗਏ ਅਸੀਂ ਤੇ ਸਮਝ ਲੈ।
ਲੈ ਵਾਕਈ ਯਾਰ, ਲੋਕਾਂ ਦੇ ਪਿੱਛੇ ਤਰਲੇ ਕਰਨ ਨਾਲੋਂ ਨਾ ਬੰਦਾ ਜ਼ਿੰਦਗੀ ਘੁੰਮੇ, ਦੁਨੀਆ ਘੁੰਮੇ, ਜ਼ਿੰਦਗੀ ਇੰਜੋਏ ਕਰੇ। ਹੈਗੀ ਤਾਂ ਹਿਮਾਚਲ ਦੀ ਹੈ, ਪਰ ਇਹ ਨਹੀਂ ਪਤਾ ਕਿ ਕੀ ਨਾਂ ਇਹਦਾ। ਕੱਚੇ ਜਿਹੇ ਘਰ ਬਣਾਏ ਨਾ।
ਧਮੇਟਾ, ਫਤਿਹਪੁਰ ਧਮੇਟਾ।
ਧਮੇਟਾ।
ਲੋ ਵੀ ਮਿੱਤਰੋ, ਅੱਜ ਅਸੀਂ ਪਹੁੰਚੇ ਆ ਬਾਥੂ ਦੀ ਲੜੀ।
ਆਹ ਖੇਤ ਦਿਖਾ ਯਾਰ, ਹੈ
ਆਹ ਦੇਖੋ ਨਜ਼ਾਰੇ ਵਾਲੀਆਂ ਚੀਜ਼ਾਂ।
ਸਾਊਥ ਦੀਆਂ ਫਿਲਮਾਂ ਵਾਲਾ ਸੀਨ।
ਪੂਰੇ ਦਾ ਸਾਊਥ ਦੀਆਂ ਫਿਲਮਾਂ ਵਿੱਚ ਨਹੀਂ ਹੁੰਦੀ ਲੋਕੇਸ਼ਨ।
ਲੈ ਬਈ ਲੈ ਬਈ ਲੈ,
ਵਾਹ ਜੀ ਵਾਹ, ਜੰਨਤ, ਪੂਰਾ ਬਾਰਡਰ ਏਰੀਆ,
ਵੇਖ ਵੀ
ਦੂਰ ਦੂਰ ਤੱਕ ਕੱਖ ਨਹੀਂ ਦਿਖਾਈ ਦੇ ਰਿਹਾ, ਦਰਿਆ ਹੀ ਦਰਿਆ ਆ ਇਸ ਤੋਂ ਪਾਰ।
ਇਹ ਬੜਾ ਭਾਈ,
ਪੂਰਾ ਗੇਮ ਵਾਲਾ ਇਲਾਕਾ ਰਾਜੂ ਇਹ।
ਸਹੀ ਗੱਲ ਆ।
ਲੋ ਜੀ, ਪੂਰੀ ਜੰਨਤ।
ਲਓ ਸਿਆਲਾਂ ਚ ਧੁੰਦ ਦੇ ਵਾਸ਼ਪੀਠ ਹੋ ਰਿਹਾ ਨਾ ਪਾਣੀ ਦਾ।
ਅੱਜ ਤੁਹਾਨੂੰ ਮੰਦਰ ਦਿਖਾਵਾਂਗੇ ਬਾਥੂ ਦੀ ਲੜੀ, ਜਿਹੜਾ ਸਰਦੀਆਂ ਵਿੱਚ ਡੁੱਬ ਜਾਂਦਾ ਆ।
ਲੜੀ ਬੜਾ ਪੈਂਡਾ ਪਿਆ, ਦੋ ਘੰਟੇ ਲੱਗ ਗਏ ਸਾਨੂੰ ਹਨਾ। ਰਸਤਾ ਵੀ ਭਰਾਵਾ ਸੁਨਸਾਨਾ, ਵੇਖ ਯਾਰ, ਧੁੰਦ ਹੀ ਧੁੰਦ ਆ। ਇਹ ਹੈਗਾ ਸਮੁੰਦਰ ਹੀ ਆ ਇਹ। ਉਹ ਤੁਹਾਡਾ ਬਾਥੂ ਦੀ ਲੜੀ ਮੰਦਿਰ ਸਾਹਮਣੇ, ਹੁਣ ਆਪਾਂ ਉੱਥੇ ਜਾਣਾ ਆ। ਉਹ ਵੇ ਦੁਨੀਆ ਓਏ, ਉੱਥੇ ਹੈਗੀ ਜਾਂਦੇ ਉੱਪਰੋਂ ਦੀ ਨਾ ਸਿਰ ਦੇ ਉੱਪਰ। ਆ ਬਈ ਹੈਗਾ ਨੀ ਗੱਲਬਾਤ ਨਹੀਂ ਮੇਰੇ ਖਿਆਲ ਯਾਰ। ਉਹਦੇ ਬੋਟ ਆ ਰਹੀ ਓਏ।
ਹਾਂਜੀ, ਇੱਦਾਂ ਹੀ ਬਣਾ ਵੀਡੀਓ ਮੇਰੀ ਇੱਧਰੋਂ ਸਾਹਮਣੇ ਮੇਰੇ ਵੱਲ ਨੂੰ, ਹਨਾ।
ਅਰੇਂਜਮੈਂਟ ਹੈਗਾ, ਮੈਗੀ ਦਾ ਵੀ ਹੈਗਾ ਵਾ ਤੇ ਠੰਡੇ ਠੁੰਡੇ ਦਾ ਵੀ ਹੈਗਾ। ਹੋਰ ਬੱਬੂ ਜੀ, ਲੜਾਈ ਦੇਖ ਕੇ ਕੀ ਲੱਗਾ ਤੁਹਾਨੂੰ?
ਲੜਾਈ ਦੇਖ ਕੇ ਲੱਗਾ ਮਾਹੌਲ ਬਹੁਤ ਖਰਾਬ ਆ ਇੱਥੇ ਦਾ।
ਭਰਾ, ਕਦੀ ਇੱਥੇ ਨਸ਼ਾ ਕਰਕੇ ਨਹੀਂ ਉਹਨੇ ਪੀ ਰਿਹਾ ਵਾ, ਪਰ ਇਹਦੇ ਨਾਲ ਬਾਅਦ ਚ ਪਿਆਸ ਬੜੀ ਲੱਗਣੀ ਬੱਬੂ ਓਏ,
ਹੂੰ
ਪਿਆਸ ਬੜੀ ਲੱਗਣੀ ਇਹਦੇ ਨਾਲ।
ਹੂੰ।